ਸੱਤਵਾਂ ਦਿਨ ਚਾਲੀ ਦਿਨ ਕਿਤਾਬ ਦਾ। ਅੱਜ ਆਪਾਂ ਦੇਖਾਂਗੇ ਕਿ ਕੇਸਰ ਤੇ ਫਕੀਰ ਕਿਹੜੀਆਂ ਨਵੀਆਂ ਗੱਲਾਂ ਕਰਦੇ ਆ। ਨਵੇਂ ਸਫ਼ਰ ਤੇ ਜਾ ਰਹੇ ਹੈ। ਕੇਸਰ ਆਪਣੇ ਪਿਤਾ ਨੂੰ ਮਿਲਣ ਦੇ ਲਈ ਨਿਕਲਿਆ ਹੋਇਆਗਾ। ਚਾਲੀ ਦਿਨ ਦੇ ਸਫ਼ਰ ਚੋਂ ਅੱਜ ਸੱਤਵਾਂ ਦਿਨ ਹੈ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੇਰੇ ਦੋ ਚੈਨਲ ਹੋਰ ਨੇ, ਰਮਨ ਸਪੋਕਨ ਇੰਗਲਿਸ਼ ਤੇ ਰਮਨ ਆਇਲਸ, ਮੈਨੂੰ ਉਹਨਾਂ ਤੇ ਵੀ ਕੰਮ ਕਰਨਾ ਪੈਂਦਾ। ਇਸ ਕਰਕੇ ਮੇਰੀ ਵੀਡੀਓ ਹੈ ਜਿਹੜੀ ਉਹ ਡਿਲੇ ਹੋ ਸਕਦੀ ਹੈ। ਕਹਿਣ ਦਾ ਮਤਲਬ ਮੈਂ ਤੁਹਾਨੂੰ ਹਫਤੇ ਦੇ ਵਿੱਚੋਂ, ਮਤਲਬ ਸੱਤ ਦਿਨਾਂ ਦੇ ਵਿੱਚੋਂ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਇਹ ਤਿੰਨ ਦਿਨ ਆਪਣੀ ਇਸ ਸੀਰੀਜ਼ ਦੀ ਚਾਲੀ ਦਿਨ ਕਿਤਾਬ ਦੀ ਮੈਂ ਤੁਹਾਨੂੰ ਵੀਡੀਓ ਦਿਆ ਕਰੂੰਗਾ ਸ਼ਾਮ ਨੂੰ ਪੰਜ ਵਜੇ। ਮਤਲਬ ਹਫਤੇ ਦੇ ਵਿੱਚ ਤਿੰਨ ਦਿਨ ਇਹ ਸਟੋਰੀ ਆਇਆ ਕਰੂਗੀ ਤੇ ਬਾਕੀ ਦਿਨ ਮੈਂ ਹੋਰ ਕੋਈ ਕਹਾਣੀਆਂ ਪਾ ਸਕਦਾ, ਪਰ ਮੈਨੂੰ ਕਈ ਵਾਰ ਦੂਜੇ ਚੈਨਲਾਂ ਤੇ ਕੰਮ ਕਰਨਾ ਪੈਂਦਾ, ਤਾਂ ਤੁਸੀਂ ਇਹ ਇੰਨਾ ਕੁ ਮੇਰੇ ਨਾਲ ਕੋਆਪਰੇਟ ਜ਼ਰੂਰ ਕਰਿਓ, ਠੀਕ ਹੈ। ਅੱਜ ਆਪਾਂ ਸ਼ੁਰੂ ਕਰਦੇ ਹਾਂ ਸੱਤਵਾਂ ਦਿਨ, ਕੇਸਰ ਤੇ ਫਕੀਰ ਦੀਆਂ ਕਿਵੇਂ ਦੀਆਂ ਗੱਲਾਂ। ਮੈਨੂੰ ਇਹ ਸਾਰੇ ਦਿਨਾਂ ਦੀ ਇੱਕ ਗੱਲ ਬਹੁਤ ਵਧੀਆ ਲੱਗਦੀ ਆ ਕਿ ਕੇਸਰ ਤੇ ਫਕੀਰ ਜਦੋਂ ਆਪਸ 'ਚ ਗੱਲਾਂ ਕਰਦੇ ਆ ਨਾ, ਉਹ ਫਕੀਰ ਕੋਈ ਨਾ ਕੋਈ ਗੱਲ ਕਹਾਣੀ ਦੇ ਰੂਪ 'ਚ ਕਰਦਾ ਹੈਗਾ। ਤਾਂ ਇਹ ਮੈਨੂੰ ਬੜੀ ਵਧੀਆ ਲੱਗਦੀ ਆ ਕਿ ਕਹਿਣ ਦਾ ਮਤਲਬ ਵੀ ਜਦੋਂ ਫਕੀਰ ਕੋਈ ਵੀ ਗੱਲ ਕਰਨੀ ਹੁੰਦੀ ਆ, ਉਹ ਇੰਨੇ ਵਧੀਆ ਤਰੀਕੇ ਨਾਲ ਸਮਝਾਉਂਦਾ ਹੈਗਾ ਕਿ ਇੱਕ ਬੰਦੇ ਨੂੰ ਇਹ ਅਹਿਸਾਸ ਹੁੰਦਾ ਹੈਗਾ ਕਿ ਜ਼ਿੰਦਗੀ 'ਚ ਇਹ ਚੀਜ਼ ਤਾਂ ਮੈਨੂੰ ਵੀ ਸਮਝਣੀ ਚਾਹੀਦੀ ਆ। ਅੱਜ ਫਕੀਰ ਕੇਸਰ ਨੂੰ ਕਹਿ ਰਿਹਾ ਵੀ ਸੂਰਜ ਸਾਰਿਆਂ ਨੂੰ ਊਰਜਾ ਦਿੰਦਾ ਹੈ, ਧਰਤੀ ਨੇ ਸਾਰਿਆਂ ਨੂੰ ਆਪਣੀ ਗੋਦ 'ਚ ਸਮਾਇਆ ਹੋਇਆ ਹੈ, ਪਾਣੀ ਨੇ ਸਾਰਿਆਂ ਨੂੰ ਜ਼ਿੰਦਗੀ ਦਿੱਤੀ ਹੋਈ ਹੈ, ਹਵਾ ਜ਼ਿੰਦਗੀ ਹੈ, ਹਵਾ ਇੱਕ ਜੀਵਨ ਹੈ। ਇਹ ਸਾਰੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਣੇ ਵੱਲੋਂ ਜਿਹੜੀ ਆਪਣੀ ਤਾਕਤ ਹੈ ਉਹ ਲੋਕਾਂ ਤੱਕ ਪਹੁੰਚਾਉਂਦੇ ਆ, ਉਹਨੂੰ ਵੰਡਦੇ ਆ। ਪਰ ਕੱਲਾ ਇਨਸਾਨ ਐਵੇਂ ਦਾ ਜਿਹਨੂੰ ਆਪਦੇ ਆਪ ਨਾਲ ਮਤਲਬ ਹੈ, ਉਹਨੂੰ ਹੁੰਦਾ ਵੀ ਬਸ ਮੇਰਾ ਮੇਰਾ। ਹੁਣ ਸੂਰਜ ਮੇਰਾ ਮੇਰਾ ਨਹੀਂ ਕਰਦਾ, ਸੂਰਜ ਤਾਂ ਸਾਰਿਆਂ ਨੂੰ ਹੀ ਵੰਡ ਰਿਹਾ ਹੈਗਾ। ਚੰਦਰਮਾ ਰਾਤ ਨੂੰ ਕਿੰਨੀ ਰੌਸ਼ਨੀ ਦੇ ਕੇ ਸਾਰੀ ਰਾਤ ਰੁਸ਼ਨਾ ਕੇ ਰੱਖਦਾ, ਉਹ ਤਾਂ ਨਹੀਂ ਮੇਰਾ ਮੇਰਾ ਕਰਦਾ। ਨਦੀਆਂ ਕਦੇ ਆਪਦਾ ਪਾਣੀ ਆਪ ਨਹੀਂ ਪੀਂਦੀਆਂ। ਤੇ ਵਧੀਆ ਗੱਲ ਇਹ ਵੀ ਆ ਕਿ ਜਿਹੜੀ ਮੱਖੀ ਸ਼ਹਿਦ ਬਣਾਉਂਦੀ ਹੈ ਉਹ ਆਪਦਾ ਸ਼ਹਿਦ ਆਪ ਵੀ ਨਹੀਂ ਖਾਂਦੀ। ਤਾਂ ਤੁਸੀਂ ਇਹ ਕਮਾਲ ਦੀ ਗੱਲ ਦੇਖੋ, ਇਨਸਾਨ ਐਵੇਂ ਦਾ ਬਣਿਆ ਹੋਇਆ ਕਿ ਉਹਨੂੰ ਆਪਦੇ ਤੱਕ ਹੀ ਮਤਲਬ ਹੈ। ਅੱਜ ਸੱਤਵਾਂ ਦਿਨ ਹੋਇਆ, ਸਵੇਰੇ ਮੂੰਹ ਹੱਥ ਧੋ ਕੇ ਜਦੋਂ ਕੇਸਰ ਤਿਆਰ ਹੋਇਆ ਤਾਂ ਕੇਸਰ ਨੇ ਨਵੀਆਂ ਜਰਾਬਾਂ ਤੇ ਨਵਾਂ ਕੁੜਤਾ ਜਦੋਂ ਪਾਇਆ ਤਾਂ ਫਕੀਰ ਨੇ ਕੇਸਰ ਵੱਲ ਦੇਖ ਕੇ ਮੁਸਕਰਾ ਕੇ ਕਿਹਾ ਕਿ ਅੱਜ ਕੇਸਰ ਨਿਰਾ ਪਟਵਾਰੀ ਲੱਗ ਰਿਹਾ ਹੈਗਾ। ਤਾਂ ਫਕੀਰ ਨੇ ਕਿਹਾ ਵੀ ਚੱਲ ਚੱਲੀਏ, ਤੇ ਕੇਸਰ ਨੂੰ ਫਕੀਰ ਨੇ ਥੋੜ੍ਹੇ ਜਿਹੇ ਛੋਲੇ ਦਿੱਤੇ ਤੇ ਪਾਣੀ ਪੁੱਛਿਆ ਵੀ ਪੀਣੇਗਾ। ਤੇ ਜਦੋਂ ਉਹ ਰਾਸਤੇ 'ਚ ਜਾ ਰਹੇ ਸੀ ਤਾਂ ਫਕੀਰ ਹਰ ਆਉਂਦੇ ਜਾਂਦੇ ਰਾਹੀ ਨੂੰ ਇਹ ਪੁੱਛਦਾ ਸੀ ਕਿ ਤੁਹਾਨੂੰ ਭੁੱਖ ਤਾਂ ਨਹੀਂ ਲੱਗੀ, ਕੀ ਤੁਹਾਨੂੰ ਪਿਆਸ ਤਾਂ ਨਹੀਂ ਲੱਗੀ। ਇਹ ਗੱਲ ਕੇਸਰ ਦੇ ਦਿਮਾਗ 'ਚ ਆਈ ਤੇ ਕੇਸਰ ਸੋਚ ਰਿਹਾ ਸੀ ਵੀ ਸਾਡੇ ਖੁਦ ਖਾਣ ਦੇ ਲਈ ਇੰਨਾ ਸਮਾਨ ਨਹੀਂ ਹੈਗਾ, ਪਰ ਫਿਰ ਵੀ ਫਕੀਰ ਦੂਜੇ ਲੋਕਾਂ ਦੀ ਮਦਦ ਕਰਨ ਦੇ ਲਈ ਉਹਨਾਂ ਨੂੰ ਪੁੱਛਦਾ ਜਾਂਦਾ ਵੀ ਤੈਨੂੰ ਇਹਦੀ ਲੋੜ ਤਾਂ ਨਹੀਂ, ਤੈਨੂੰ ਇਹਦੀ ਲੋੜ ਤਾਂ ਨਹੀਂ। ਤਾਂ ਕੇਸਰ ਨੇ ਫਕੀਰ ਨੂੰ ਪੁੱਛਿਆ ਕਿ ਆਪਣੇ ਕੋਲ ਤਾਂ ਬਹੁਤ ਥੋੜ੍ਹਾ ਜਿਹਾ ਸਮਾਨ ਹੈ, ਆਪਣੇ ਕੋਲੇ ਤਾਂ ਬਹੁਤ ਥੋੜ੍ਹਾ ਜਿਹਾ ਸਮਾਨ ਹੈ, ਫਿਰ ਵੀ ਤੁਸੀਂ ਲੋਕਾਂ ਦੀ ਮਦਦ ਲਈ ਕਿਵੇਂ ਸੋਚਦੇ ਹੋ? ਤਾਂ ਫਕੀਰ ਨੇ ਕੇਸਰ ਨੂੰ ਕਿਹਾ ਕਿ ਆ ਜਾ, ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ। ਇੱਕ ਵਾਰ ਰਾਜੇ ਨੇ ਐਲਾਨ ਕਰਤਾ ਕਿ ਮੈਂ ਆਪਣੀ ਪ੍ਰਜਾ ਨੂੰ, ਜਿਹੜੀ ਮੇਰੀ ਪ੍ਰਜਾ ਹੈ ਨਾ, ਮੈਂ ਉਸ ਪ੍ਰਜਾ ਨੂੰ ਆਪਣੀ ਅੱਧੀ ਦੌਲਤ ਵੰਡੂੰਗਾ। ਮੇਰੇ ਚਾਂਦੀ, ਸੋਨੇ, ਜਵਾਹਰਤ, ਮੋਹਰਾਂ, ਸਭ ਕੁਛ ਮੈਂ ਅੱਧੀ ਜਾਇਦਾਦ ਵੰਡੂੰਗਾ ਤੇ ਮੈਂ ਚਾਹੁੰਦਾ ਵੀ ਮੇਰੀ ਪ੍ਰਜਾ ਦਾ ਕੋਈ ਵੀ ਬੰਦਾ ਗਰੀਬ ਨਾ ਰਹੇ, ਕੋਈ ਗਰੀਬ ਨਾ ਰਹੇ, ਕੋਈ ਰਾਤ ਨੂੰ ਭੁੱਖਾ ਨਾ ਸੌਵੇ। ਸਾਰੇ ਲਾਈਨਾਂ 'ਚ ਆਏ, ਭਰ ਭਰ ਕੇ ਝੋਲੀਆਂ ਲੈ ਕੇ ਜਾਣ ਲੱਗੇ। ਹੁਣ ਰਾਜੇ ਨੇ ਦੇਖਿਆ ਵੀ ਮੈਂ ਇਹ ਤਾਂ ਦੇਖਾਂ ਕਿਤੇ ਕੋਈ ਠੱਗੀ ਠੋਰੀ ਤਾਂ ਨਹੀਂ ਹੋ ਰਹੀ, ਕਿਤੇ ਕੋਈ ਕਿਸੇ ਮੇਰੇ ਜਿਹੜਾ ਪ੍ਰਜਾ ਦੇ ਕਿਸੇ ਬੰਦੇ ਨੂੰ ਅੰਦਰ ਆਉਣ ਤੋਂ ਤਾਂ ਨਹੀਂ ਰੋਕ ਰਿਹਾ। ਰਾਜਾ, ਕਹਿਣ ਦਾ ਮਤਲਬ ਹੈ ਇੱਕ ਸੀ I D ਨਹੀਂ ਕਰਨੀ ਹੁੰਦੀ ਵੀ ਮੈਂ ਜਾ ਕੇ ਦੇਖਾਂ ਤਾਂ ਸਹੀ ਹੋ ਕੀ ਰਿਹਾ ਮੇਰੇ ਬੈਕ ਹੈਂਡ ਤੇ। ਜਦੋਂ ਰਾਜੇ ਨੇ ਕੋਈ ਹੋਰ ਭੇਸ਼ ਬਦਲਿਆ, ਜਾ ਕੇ ਲਾਈਨ ਕੋਲੇ ਖੜ ਗਿਆ। ਰਾਜੇ ਨੇ ਬੜੀ ਹੈਰਾਨੀ ਨਾਲ ਦੇਖਿਆ ਕਿ ਲਾਈਨ ਦੇ ਅਖੀਰ ਦੇ ਉੱਤੇ ਇੱਕ ਬੰਦਾ ਖੜ੍ਹਾ ਹੈ। ਜਦੋਂ ਉਹਦੀ ਵਾਰੀ ਆਉਂਦੀ ਹੈ ਮੋਹਰਾਂ ਲੈਣ ਦੀ, ਉਹਦੀ ਵਾਰੀ ਆਉਂਦੀ ਹੈ, ਉਹ ਮੋਹਰਾਂ ਨਹੀਂ ਲੈਂਦਾ। ਬਜਾਏ ਮੋਹਰਾਂ ਲੈਣ ਦੇ ਬਜਾਏ ਉਹ ਕੀ ਕਰਦਾ? ਆਪ ਪਿੱਛੇ ਹੋ ਜਾਂਦਾ, ਜਿਹੜਾ ਉਹਦੇ ਪਿੱਛੇ ਵਾਲਾ ਬੰਦਾ ਹੁੰਦਾ ਉਹਨੂੰ ਅੱਗੇ ਕਰ ਦਿੰਦਾ। ਜਦੋਂ ਫਿਰ ਉਹਦੀ ਵਾਰੀ ਆਉਂਦੀ ਹੈ, ਫਿਰ ਮੋਹਰਾਂ ਨਹੀਂ ਲੈਂਦਾ, ਫਿਰ ਪਿੱਛੇ ਹੋ ਜਾਂਦਾ, ਆਪਣੀ ਜਗ੍ਹਾ ਤੇ ਕਿਸੇ ਨੂੰ ਹੋਰ ਅੱਗੇ ਕਰ ਦਿੰਦਾ। ਰਾਜੇ ਨੂੰ ਬੜੀ ਹੈਰਾਨੀ ਹੋਈ ਵੀ ਇਹ ਕੀ ਹੋ ਰਿਹਾ। ਤਾਂ ਰਾਜੇ ਨੇ ਉਸ ਬੰਦੇ ਕੋਲੇ ਜਾ ਕੇ ਪੁੱਛਿਆ, ਕਿਉਂਕਿ ਰਾਜੇ ਨੇ ਤਾਂ ਭੇਸ ਬਦਲਿਆ ਹੋਇਆ ਸੀਗਾ, ਕਹਿੰਦਾ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ? ਤਾਂ ਉਸ ਬੰਦੇ ਨੇ ਜਵਾਬ ਦਿੱਤਾ ਕਿ ਸਾਡਾ ਰਾਜਾ ਬਹੁਤ ਦਿਆਲੂ ਹੈ, ਰਾਜੇ ਕੋਲੇ ਦੇਣ ਲਈ ਸੋਨੇ ਚਾਂਦੀ ਦੀਆਂ ਬਹੁਤ ਮੋਹਰਾਂ ਨੇ, ਪਰ ਮੈਂ ਇੱਕ ਬੜਾ ਗਰੀਬ ਇਨਸਾਨ ਆ, ਮੇਰੇ ਕੋਲੇ ਦੇਣ ਲਈ ਕੁਛ ਵੀ ਨਹੀਂ ਹੈਗਾ। ਪਰ ਮੈਨੂੰ ਸੋਝੀ ਆਈ ਕਿ ਮੇਰੇ ਕੋਲੇ ਦੇਣ ਲਈ ਆਪਣੀ ਵਾਰੀ ਤਾਂ ਹੈਗੀ ਹੈ, ਮੈਂ ਆਪਣੀ ਵਾਰੀ ਦਾ ਦਾਨ ਕਰ ਰਿਹਾ। ਮਤਲਬ ਜਿੱਥੇ ਜਦੋਂ ਮੇਰੀ ਵਾਰੀ ਆਉਂਦੀ ਹੈ, ਮੈਂ ਆਪਣੀ ਵਾਰੀ ਦਾ ਦਾਨ ਕਰਕੇ ਕਿਸੇ ਨੂੰ ਹੋਰ ਦੇ ਦਾਂ ਨਾ, ਮਤਲਬ ਜੋ ਮੇਰੇ ਤੋਂ ਸਰ ਰਿਹਾ ਮੈਂ ਉਹ ਕਰ ਰਿਹਾ। ਰਾਜਾ ਬੜਾ ਅਚੰਭਿਤ ਹੋਇਆ, ਰਾਜੇ ਦੇ ਰੌਂਗਟੇ ਖੜੇ ਹੋ ਗਏ। ਤੇ ਰਾਜਾ ਜਦੋਂ ਮਹਿਲ 'ਚ ਆਇਆ ਤਾਂ ਰਾਣੀ ਨੇ ਪੁੱਛਿਆ ਵੀ ਕਿੱਥੋਂ ਆ ਰਹੇ ਹੋ? ਤਾਂ ਰਾਜੇ ਨੇ ਕਿਹਾ ਕਿ ਦੁਨੀਆ ਦੇ ਸਭ ਤੋਂ ਵੱਡੇ ਦਾਨੀ ਨੂੰ ਮਿਲ ਕੇ ਆ ਰਹੇ ਹਾਂ। ਰਾਜੇ ਦੀ ਇਹ ਕਮਾਲ ਦੀ ਗੱਲ ਇਹ ਤਾਂ ਸੀ ਕਿ ਰਾਜਾ ਹੋਣ ਤੇ ਉਹ ਮੋਹਰਾਂ ਵੰਡ ਰਿਹਾ ਸੀ, ਉਹਦੇ ਕੋਲੇ ਹੈਗੀਆਂ ਸੀ, ਪਰ ਜਿਹੜੇ ਇਨਸਾਨ ਕੋਲੇ ਕੁਛ ਵੀ ਨਹੀਂ ਸੀਗਾ ਨਾ, ਉਹ ਆਪਣੀ ਇਕੱਲੀ ਵਾਰੀਓ ਵੰਡੀ ਜਾ ਰਿਹਾ ਸੀਗਾ। ਤਾਂ ਫਕੀਰ ਨੇ ਗੱਲ ਨੂੰ ਖਤਮ ਕਰਿਆ ਤੇ ਉਹਨੇ ਕੇਸਰ ਨੂੰ ਕਿਹਾ ਵੀ ਆਪਾਂ ਕਿਤੇ ਆਸਣ ਲਾਉਂਦੇ ਹਾਂ, ਬਹਿੰਦੇ ਹਾਂ। ਤਾਂ ਕੇਸਰ ਨੇ ਉੱਚੀ ਜਿਹੀ ਜਗ੍ਹਾ ਦੇਖੀ, ਦਰਖਤ ਦੀਆਂ ਟਾਹਣੀਆਂ ਤੇ ਆਪਣਾ ਸਮਾਨ ਬੰਨਿਆ ਤੇ ਉਹ ਬੈਠ ਗਏ ਤੇ ਕੇਸਰ ਬੇਰ ਤੋੜ ਲਿਆ। ਫਕੀਰ ਤੇ ਕੇਸਰ ਆਪਸ 'ਚ ਗੱਲਾਂ ਕਰਨ ਲੱਗ ਗਏ। ਤਾਂ ਫਕੀਰ ਨੇ ਕੇਸਰ ਨੂੰ ਕਿਹਾ ਕਿ ਜੇ ਦਾਨ ਦੇਣ ਦੇ ਲਈ ਕੁਛ ਵੀ ਨਾ ਹੋਵੇ ਨਾ, ਤਾਂ ਸਾਨੂੰ ਆਪਣਾ ਸਮਾਂ ਦਾਨ ਕਰ ਦੇਣਾ ਚਾਹੀਦਾ ਹੈ, ਆਪਣਾ ਟਾਈਮ, ਕਿਸੇ ਦਾ ਦੁੱਖ ਸੁਣ ਲੈਣਾ ਚਾਹੀਦਾ ਹੈ। ਦਾਨ ਦੀ ਬਹੁਤ ਵੱਡੀ ਮਹੱਤਤਾ ਦੱਸੀ ਗਈ ਆ। ਜਦੋਂ ਆਪਾਂ ਸਿੱਖ ਧਰਮ ਦੀ ਗੱਲ ਕਰਦੇ ਹਾਂ ਤਾਂ ਉਹਦੇ 'ਚ ਦਸਵੰਧ ਦੀ ਗੱਲ ਕਰੀ ਗਈ ਹੈ, ਉਹ ਦਾਨ ਹੀ ਹੈਗਾ। ਹਿੰਦੂ ਧਰਮ ਤੇ ਬੁੱਧ ਧਰਮ ਦੇ ਵਿੱਚ ਵੀ ਦਾਨ ਦੀ ਬਹੁਤ ਵੱਡੀ ਗੱਲ ਕਰੀ ਗਈ ਆ। ਜੇ ਆਪਾਂ ਇਸਲਾਮ ਦੇ ਵਿੱਚ ਦੇਖੀਏ ਤਾਂ ਦਾਨ ਨੂੰ ਉਹ ਜ਼ਕਾਤ ਕਹਿੰਦੇ ਆ, ਜ਼ਕਾਤ। ਜੇ ਆਪਾਂ ਈਸਾਈ ਧਰਮ 'ਚ ਦੇਖੀਏ, ਉਹਨੂੰ ਟਾਈਥ ਕਹਿੰਦੇ ਆ, ਤੇ ਜਿਹੜੇ ਯਹੂਦੀ ਨੇ ਉਹ ਇਹਨੂੰ ਸੈਡਕਾ ਕਹਿੰਦੇ ਆ। ਮਤਲਬ ਤੁਸੀਂ ਇਹ ਦੇਖੋ ਕਿ ਹਰ ਧਰਮ ਦੇ ਵਿੱਚ ਦਾਨ ਦੇਣ ਦੀ ਮਹੱਤਤਾ ਹੈਗੀ ਆ। ਤਾਂ ਫਕੀਰ ਨੇ ਕੇਸਰ ਨੂੰ ਸਮਝਾਇਆ ਕਿ ਪੈਸੇ ਕਮਾਉਣਾ ਇੱਕ ਗੁਣ ਹੈਗਾ, ਬਹੁਤ ਚੰਗੀ ਗੱਲ ਹੈ, ਪਰ ਪੈਸੇ ਨੂੰ ਸਾਂਭਣਾ ਇਹ ਇਹ ਸਭ ਤੋਂ ਵੱਡੀ ਗੱਲ ਹੈ। ਮਤਲਬ ਪੈਸੇ ਦੀ ਸਮਝ ਹੋਣਾ। ਕਈ ਲੋਕ ਇਕੱਲਾ ਪੈਸਾ ਕਮਾਉਂਦੇ ਰਹਿੰਦੇ ਆ, ਇਕੱਲਾ ਪੈਸਾ ਕਮਾਉਂਦੇ ਰਹਿੰਦੇ ਆ, ਖਰਚਦੇ ਨਹੀਂ ਹੈਗੇ। ਐਵੇਂ ਦੇ ਬੰਦੇ ਇਕੱਲਾ ਪੈਸੇ ਦਾ ਨੌਕਰ ਬਣ ਕੇ ਰਹਿ ਜਾਂਦੇ ਐ। ਫਕੀਰ ਨੇ ਕੇਸਰ ਨੂੰ ਇਹ ਗੱਲ ਵੀ ਸਮਝਾਈ ਕਿ ਪਰਮਾਤਮਾ ਇਹ ਦੇਖਦਾ ਵੀ ਜੇ ਮੈਂ ਇਸ ਬੰਦੇ ਨੂੰ ਕੁਛ ਦਿੰਨਾ, ਇਹ ਕਿਸੇ ਦੀ ਮਦਦ ਕਰਦਾ ਕਿ ਨਹੀਂ ਕਰਦਾ। ਫਕੀਰ ਨੇ ਇਹ ਵੀ ਕਿਹਾ ਕਿ ਇਹ ਨਹੀਂ ਮੈਂ ਕਹਿ ਰਿਹਾ ਕਿ ਇੱਕ ਬੰਦੇ ਨੂੰ ਸਾਰਾ ਪੈਸਾ ਐਸ਼ੋ ਆਰਾਮ ਤੇ ਉਡਾ ਦੇਣਾ ਚਾਹੀਦਾ ਹੈ ਜਾਂ ਇੱਕ ਬੰਦੇ ਨੂੰ ਸਾਰੀ ਉਮਰ ਕੰਜੂਸੀ 'ਚ ਕੱਢ ਦੇਣੀ ਚਾਹੀਦੀ ਹੈ। ਫਕੀਰ ਕਹਿੰਦਾ ਕਿ ਇੱਕ ਬੰਦੇ ਨੂੰ ਆਪਣੀਆਂ ਪੂਰੀਆਂ ਲੋੜਾਂ ਨੇ ਜਿਹੜੀਆਂ ਉਹ ਪੂਰੀਆਂ ਕਰਕੇ ਆਪਣੇ ਪੈਸੇ ਨਾਲ ਕਿਸੇ ਨਾ ਕਿਸੇ ਲੋੜਵੰਦ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਹੈ। ਜੇ ਕੋਈ ਆਪਾਂ ਕਹਿੰਦੇ ਨਹੀਂ ਦਾਨ ਦੁੱਗਣਾ ਹੋ ਕੇ ਮੁੜਦਾ, ਚੌਗਣਾ ਹੋ ਕੇ ਮੁੜਦਾ, ਉਹਦਾ ਕਾਰਨ ਇਹੀ ਹੈ ਕਿ ਪਰਮਾਤਮਾ ਇਹ ਦੇਖਦਾ ਵੀ ਇਹਦਾ ਪੈਸੇ ਲਾਉਣ ਦਾ ਦਿਲ ਹੈਗਾ ਹੈਗਾ ਤਾਂ ਪਰਮਾਤਮਾ ਉਸ ਬੰਦੇ ਨੂੰ ਹੋਰ ਪੈਸੇ ਦਿੰਦਾ, ਹੋਰ ਬਰਕਤਾਂ ਕਰਦਾ ਹੈਗਾ। ਇੰਨੀ ਗੱਲ ਕਹਿ ਕੇ ਫਕੀਰ ਨੇ ਮਾਲਾ ਕੱਢੀ ਤੇ ਫਕੀਰ ਨੇ ਆਪਣਾ ਆਸਣ ਲਾ ਲਿਆ ਤੇ ਪਰਮਾਤਮਾ ਵੱਲ ਲੀਨ ਹੋ ਗਿਆ। ਤੇ ਕੇਸਰ ਕੇਸਰ ਨੇ ਆਪਣੀ ਬਾਂਹ ਰੱਖੀ, ਸਰਾਣਾ, ਬਾਂਹ ਦਾ ਸਰਾਣਾ ਬਣਾਇਆ ਤੇ ਆਸਮਾਨ ਵੱਲ ਦੇਖਣ ਲੱਗ ਗਿਆ। ਤੇ ਉਹਦੀਆਂ ਸੋਚਾਂ ਪਿੰਡ ਦੀਆਂ ਗਲੀਆਂ, ਕੱਚੇ ਘਰ, ਪਿੰਡ ਦੀ ਸੱਥ, ਪਿੰਡ ਦਾ ਟੋਭਾ, ਇਹ ਚੀਜ਼ਾਂ 'ਚ ਖੁੱਭ ਗਈ। ਤੇ ਜਦੋਂ ਉਹ ਤਾਰਿਆਂ ਨੂੰ ਦੇਖ ਰਿਹਾ ਸੀਗਾ ਤਾਂ ਕੇਸਰ ਨੂੰ ਇਹ ਮਹਿਸੂਸ ਹੋਇਆ ਕਿ ਜਿਹੜੇ ਉਹ ਤਾਰੇ ਨੇ ਉਹਦੇ ਪਰਿਵਾਰ ਦੇ ਜੀਅ ਬਣ ਗਏ। ਉਹਨੂੰ ਇੱਕ ਤਾਰਾ ਆਪਦੀ ਮਾਂ ਵਰਗਾ ਲੱਗਿਆ, ਉਹਨੂੰ ਇਹ ਲੱਗਿਆ ਵੀ ਉਹ ਤਾਰਾ ਉਹਦੇ ਕੋਲ ਆ ਕੇ ਬਹਿ ਗਿਆ ਤੇ ਉਹਦੀ ਮਾਂ ਕਹਿ ਰਹੀ ਵੀ ਸੌਂ ਜਾ ਮੇਰੇ ਸ਼ੇਰ ਪੁੱਤ। ਦੂਜਾ ਤਾਰਾ ਉਹਨੂੰ ਆਪਣੇ ਪਿਤਾ ਵਰਗਾ ਲੱਗਿਆ, ਜਿਹੜਾ ਉਹਨੂੰ ਕਹਿ ਰਿਹਾ ਵੀ ਛੇਤੀ ਛੇਤੀ ਗੱਭਰੂ ਹੋ ਜਾ, ਆਪਾਂ ਆਪਾਂ ਲੋਕ ਦੇਖੀਏ ਕਿਵੇਂ ਮਚਾਉਣੇ ਆ। ਤੇ ਤੀਜਾ ਤਾਰਾ ਉਹਨੂੰ ਜੀਤੀ ਵਰਗਾ ਲੱਗਿਆ ਤੇ ਉਹ ਉਹਨੂੰ ਕਹਿ ਰਹੀ ਹੈ ਵੀ ਕੇਸਰਾ ਤੂੰ ਕਿੱਥੇ ਚੱਲ ਗਿਆ। ਮਤਲਬ ਕੇਸਰ ਜੀਤੀ ਨੂੰ ਬਹੁਤ ਮਿਸ ਕਰ ਰਿਹਾ ਇਸ ਜਗ੍ਹਾ ਤੇ। ਕੇਸਰ ਉਹਨੂੰ ਇਹ ਕਹਿ ਰਿਹਾ ਵੀ ਮੈਂ ਜੀਤੀ ਨੂੰ ਬਿਨਾਂ ਦੱਸੇ ਘਰੋਂ ਨਿਕਲਿਆ ਆ। ਹਾਲਾਂਕਿ ਇਸ ਕਹਾਣੀ ਦੇ ਵਿੱਚ ਸਾਨੂੰ ਕੇਸਰ ਦਾ ਜੀਤੀ ਦੇ ਨਾਲ ਕਿੰਨਾ ਪਿਆਰ ਹੈ ਉਹ ਵੀ ਦਰਸਾ ਰਿਹਾ ਹੈਗਾ, ਪਰ ਮੈਨੂੰ ਸਭ ਤੋਂ ਜ਼ਿਆਦਾ ਕੇਸਰ ਦਾ ਜਿਹੜਾ ਆਪਣੇ ਪਿਤਾ ਨਾਲ ਪਿਆਰ ਹੈ ਉਹ ਜ਼ਿਆਦਾ ਮੇਰੇ ਰੌਂਗਟੇ ਖੜੇ ਕਰਦਾ ਹੈ ਕਿ ਇੱਕ ਬੰਦਾ, ਇੱਕ ਕੇਸਰ, ਇੱਕ ਇਨਸਾਨ ਆਪਣੇ ਪਿਤਾ ਨੂੰ ਲੱਭਣ ਦੇ ਲਈ ਕਿੱਥੇ ਨੂੰ ਤੁਰ ਪਿਆ। ਜਦੋਂ ਕਹਿੰਦਾ ਕੇਸਰ ਜੀਤੀ ਬਾਰੇ ਸੋਚ ਰਿਹਾ ਸੀਗਾ ਤਾਂ ਉਹਨੂੰ ਇਹ ਲੱਗਿਆ ਵੀ ਜੀਤੀ ਉਹਦੇ ਕੋਲ ਆ ਕੇ ਬਹਿ ਗਈ ਤੇ ਜੀਤੀ ਉਹਨੂੰ ਕਹਿ ਰਹੀ ਹੈ ਵੀ ਕੇਸਰ ਤੇਰੇ ਨਾਲ ਗੱਲਾਂ ਕਰ ਕਰਕੇ ਮੇਰੇ ਸਾਹਾਂ ਚੋਂ ਵੀ ਕੇਸਰ ਦੀ ਖੁਸ਼ਬੂ ਆਉਣ ਲੱਗੀ। ਤੇ ਜਦੋਂ ਖੁਸ਼ਬੂ ਤੋਂ ਯਾਦ ਆਇਆ ਕੇਸਰ ਨੂੰ ਕਿ ਜਿਹੜੀ ਉਹਦੀ ਬੀਬੀ ਹੈ ਉਹ ਸਵੇਰੇ ਸਵੇਰੇ ਉੱਠਦੀ, ਦੁੱਧ ਰਿੜਕਦੀ, ਵਾਹਿਗੁਰੂ ਵਾਹਿਗੁਰੂ ਕਰਦੀ ਹੈ ਨਾ, ਜਾਂ ਬੇਬੇ ਦੀ ਹੌਲੀ ਹੌਲੀ ਆਵਾਜ਼ ਉਹਨੂੰ ਸਕੂਨ ਦੇ ਰਹੀ ਸੀ। ਤੇ ਇੰਨੀ ਗੱਲ ਸੁਣਦਾ ਸੁਣਦਾ ਕੇਸਰ ਹੈ ਜਿਹੜਾ ਉਹ ਅੱਖਾਂ ਮੀਚ ਕੇ ਸੱਤਵੇਂ ਦਿਨ ਦੇ ਲਈ ਸੌਂ ਗਿਆ।
ਤੁਸੀਂ ਇਹ ਦੇਖੋ ਕਿ ਕਿੰਨੇ ਕਮਾਲ ਦੇ ਨਾਲ ਅੱਜ ਅੱਜ ਦੀ ਕਹਾਣੀ ਦੇ ਵਿੱਚ ਆਪਾਂ ਨੂੰ ਕੀ ਸਿੱਖਣ ਨੂੰ ਮਿਲਿਆ ਕਿ ਜੇ ਦਾਨ ਕਰਨ ਦੇ ਲਈ ਕੁਛ ਨਹੀਂ, ਇੱਕ ਬੰਦਾ ਯਾਰ ਵਾਰੀ ਦਾਨ ਕਰੀ ਗਿਆ ਆਪਣੀ, ਹੈ ਨਾ, ਆਪਾਂ ਆਪਣਾ ਸਮਾਂ ਵੀ ਦਾਨ ਕਰ ਸਕਦੇ ਹਾਂ। ਜਾਂ ਇਸ ਕਹਾਣੀ 'ਚ ਸਾਨੂੰ ਇਹ ਵੀ ਸਿੱਖਣ ਨੂੰ ਮਿਲਿਆ ਕਿ ਸੂਰਜ, ਧਰਤੀ, ਪਾਣੀ ਇਹ ਸਭ ਲੋਕਾਂ ਨੂੰ ਕੁਛ ਨਾ ਕੁਛ ਦਿੰਦੇ ਆ, ਪਰ ਇਨਸਾਨ ਸਾਰੀਆਂ ਚੋਂ ਆਪਦੇ ਆਪ ਨੂੰ ਇਕੱਲਾ ਚੀਜ਼ ਨੂੰ ਖਿੱਚਣਾ ਚਾਹੁੰਦਾ ਹੈ। ਤਾਂ ਮੈਨੂੰ ਇਹ ਕਹਾਣੀ ਪੜ੍ਹ ਕੇ ਬੜਾ ਸਕੂਨ ਮਿਲਿਆ। ਅੱਜ ਸ਼ੁੱਕਰਵਾਰ ਹੈ, ਇਹ ਕਹਾਣੀ ਆਈ ਹੈ, ਸ਼ਨੀਵਾਰ ਨੂੰ ਵੀ ਆਊਗੀ, ਐਤਵਾਰ ਨੂੰ ਵੀ ਆਊਗੀ, ਠੀਕ ਹੈ। ਮਤਲਬ ਆਪਾਂ ਤਿੰਨ ਦਿਨ ਦਾ ਰੱਖਾਂਗੇ। ਚੈਨਲ ਨੂੰ ਪਲੀਜ਼ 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 ਸਬਸਕ੍ਰਾਈਬ ਜ਼ਰੂਰ ਕਰ ਲਓ। ਹੁਣ ਅੱਠਵੇਂ ਦਿਨ ਦੀ ਵੇਟ ਕਰਿਓ, ਨਵਾਂ ਦਿਨ, ਨਵੀਆਂ ਕਹਾਣੀਆਂ, ਹੋਰ ਨਵੀਆਂ ਗੱਲਾਂ। ਤੇ ਇਸ Raman Story channel ਦੇ ਉੱਤੇ ਮੈਂ ਤੁਹਾਨੂੰ ਨਾ ਬੜੀਆਂ ਪੋਇਮ ਜਿਹੜੀਆਂ ਬੋਲ ਬੋਲ ਕੇ ਸੁਣਾਊਂਗਾ, ਤੁਹਾਨੂੰ ਬੜਾ ਖੁਸ਼ ਹੋਵੋਗੇ, ਬੜਾ ਮਾਹੌਲ ਬਹੁਤ ਵਧੀਆ ਹੋਊਗਾ। ਚੈਨਲ ਨੂੰ ਜ਼ਰੂਰ ਫੋਲੋ ਕਰੋ ਤੇ ਰਮਨ ਹਮੇਸ਼ਾ ਤੁਹਾਡੇ ਨਾਲ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।